ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ California ਦੇ ਵਿੱਚ Valero ਨੂੰ ਲੈ ਕੇ, ਜਿਹੜੀ Valero ਦੀ ਰਿਫਾਈਨਰੀ ਹੈਗੀ ਆ, ਉਹ California ਨੂੰ ਛੱਡ ਕੇ ਜਾ ਰਹੀ ਆ। ਇਹ ਇੱਕ ਇਹਦਾ ਕਾਫੀ ਜਿਹੜਾ ਇਕਨੋਮਿਕ ਅਸਰ ਨਾਰਦਰਨ California ਦੇ ਉੱਤੇ ਪਊਗਾ। Valero ਜੋ ਬਨੇਸ਼ੀਆ ਦੇ ਵਿੱਚ ਹੈਗਾ ਆ, 2026 ਦੇ ਵਿੱਚ ਕਹਿੰਦੇ ਵੀ ਅਸੀਂ ਛੱਡ ਕੇ ਇਸ ਏਰੀਏ ਨੂੰ ਜਾ ਰਹੇ ਹਾਂ। ਆਪਾਂ ਸਾਰਿਆਂ ਨੂੰ ਪਤਾ ਵੀ California ਦੇ ਵਿੱਚ ਜਿਹੜੇ ਐਨਵਾਇਰਮੈਂਟਲ ਲਾਜ਼ ਹੈਗੇ ਆ, ਉਹਨਾਂ ਨੂੰ ਲੈ ਕੇ ਕਾਫੀ ਜਿਹੜੀ ਸਿਚੁਏਸ਼ਨ ਰਿਫਾਈਨਰੀਜ਼ ਦੇ ਨਾਲ ਟੈਂਸ ਚੱਲ ਰਹੀ ਸੀ। ਤੇ ਕਹਿੰਦੇ ਵੀ ਬਨੇਸ਼ੀਆ ਦੇ ਮੇਅਰ ਨੇ ਜੋ ਸਟੀਵ ਜੰਗ ਆ, ਉਹ ਕਹਿੰਦੇ ਵੀ 10 ਮਿਲੀਅਨ ਡਾਲਰ ਪ੍ਰਾਪਰਟੀ ਟੈਕਸ ਉਹ ਹਰ ਸਾਲ ਪੇ ਕਰਦੇ ਆ। ਸੋ ਹੁਣ ਦੇਖੋ ਵੀ ਉਸ ਸਿਟੀ ਨੂੰ ਜਿਹੜਾ 10 ਮਿਲੀਅਨ ਡਾਲਰ ਦਾ ਪ੍ਰਾਪਰਟੀ ਟੈਕਸ ਆਉਂਦਾ ਸੀ, ਸਿਟੀ ਦੀ ਰੋਡਸ ਦੇ ਲਈ, ਸਿਟੀ ਸਕੂਲ, ਸਾਰੇ ਕਾਸੇ ਲਈ ਵਰਤ ਹੁੰਦਾ ਸੀ, ਉਹ ਸਾਰਾ ਜਿਹੜਾ ਆ ਉਹ ਖਤਮ ਹੋ ਜਾਣਾ ਹੈਗਾ ਆ। ਸੋ ਮੋਸਟ ਪ੍ਰੋਬਬਲੀ ਕਹਿੰਦੇ ਵੀ ਅਸੀਂ ਇਹ ਟੈਕਸਸ ਦੇ ਵਿੱਚ ਮੂਵ ਕਰਨ ਜਾ ਰਹੇ ਹੈਗੇ ਆ। ਜੇ ਤੁਸੀਂ ਸੈਨ ਫਰਾਂਸਿਸਕੋ, ਸੈਂਟਾ ਕਲਾਰਾ ਏਰੀਏ 'ਚ ਆ ਤਾਂ ਕਹਿੰਦੇ ਕੋਈ ਇਹਦਾ ਕੋਈ ਬਾਹਲਾ ਅਸਰ ਨਹੀਂ ਪੈਣਾ, ਪਰ ਜੋ ਬਨੀਸ਼ੀਆ ਵਾਲਾ ਏਰੀਆ ਆ ਉੱਥੇ ਜ਼ਿਆਦਾ ਜਿਹੜਾ ਅਸਰ ਪਊਗਾ। ਓਵਰਆਲ ਜਿਹੜਾ ਆ ਗੈਸ ਦੀ ਪ੍ਰਾਈਸ ਤੇ ਵੀ ਅਸਰ ਪਊਗਾ।
ਜੀ ਬਿਲਕੁਲ, ਬਨੀਸ਼ੀਆ ਦਾ ਕਾਫੀ ਵੱਡਾ ਜਿਹੜਾ ਇਹ ਪਲਾਂਟ ਆ ਤੇ ਹਰਜੋਤ ਸਿੰਘ ਜੀ, ਅਨਇੰਪਲੋਇਮੈਂਟ ਵੀ ਉੱਥੇ ਜਿਹੜੀ ਜੇ ਬੰਦ ਹੁੰਦਾ ਹੈ ਤੇ ਉਹਦੇ ਨਾਲ ਵੱਧ ਸਕਦੀ। ਉਹ ਜਿਹੜਾ ਟਾਊਨ ਆ ਬਿਲਕੁਲ ਜਿਹੜਾ ਸਮੁੰਦਰ ਦੇ ਕੰਢੇ ਆ ਤੇ ਉਹ ਬੰਦ ਹੋਣ ਦੇ ਨਾਲ ਫਰਕ ਤਾਂ ਜਿਹੜਾ ਪਏਗਾ। ਯਾਦ ਹੋਣਾ ਬਨੀਸ਼ੀਆ ਦੀ ਜਿਹੜੀ ਇਹ ਰਿਫਾਈਨਰੀਜ਼ ਆ, ਇੱਕ ਦੋ ਵਾਰੀ ਇਹਨਾਂ ਦੇ ਉੱਤੇ ਲਾਸੂਟ ਵੀ ਪਹਿਲਾਂ ਹੋ ਚੁੱਕੇ ਆ, ਜਿਹੜੀ ਸੂਟ ਉੱਥੋਂ ਡਿੱਗਦੀ ਰਹੀ ਆ, ਲੋਕਾਂ ਦੀ ਸਿਹਤ ਦੇ ਲੈ ਕੇ ਵੀ ਇਹਨਾਂ ਨੂੰ ਮਲਟੀ ਮਿਲੀਅਨ ਡਾਲਰ ਜਿਹੜੇ ਲਾਸੂਟਸ ਆ ਉਸ ਦਾ ਸਾਹਮਣਾ ਕਰਨਾ ਪਿਆ ਹੈਗਾ ਆ। ਸੋ ਜੇ ਰਿਫਾਈਨਰੀ ਹੁਣ ਜਿੱਦਾਂ ਤੁਸੀਂ ਦੱਸਿਆ ਵੀ ਜੇ ਬੰਦ ਹੁੰਦੀ ਆ, ਤੁਸੀਂ ਦੱਸ ਹੀ ਰਹੇ ਆ ਵੀ ਤੇਲ ਦੀਆਂ ਕੀਮਤਾਂ ਨੂੰ ਲੈ ਕੇ ਥੋੜਾ ਬਹੁਤਾ ਜਿਹੜਾ ਆ ਉਹ ਅਸਰ ਸ਼ਾਇਦ ਨਾ ਪਵੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਇਹ ਜ਼ਰੂਰ ਇੱਕ ਤੌਖਲਾ ਜਿਹੜਾ ਉਹ ਰਹੇਗਾ ਵੀ ਜੇ California ਦੀ ਰਿਫਾਈਨਰੀ ਬੰਦ ਹੁੰਦੀ ਆ, ਅੱਗੇ California 'ਚ ਤੇਲ ਸਭ ਤੋਂ ਜ਼ਿਆਦਾ ਮਹਿੰਗਾ ਆ ਤੇ ਜੇ ਹੋਰ ਥਾਂ ਤੋਂ ਰਿਫਾਈਨ ਕਰਕੇ ਮੰਗਾਉਣਾ ਪਿਆ ਤਾਂ ਕਿਤੇ ਹੋਰ ਵੀ ਜ਼ਿਆਦਾ ਜਿਹੜਾ ਉਹ ਮਹਿੰਗਾ ਨਾ ਬਣ ਜਾਵੇ।